ਪੰਜਾਬ ਸਰਕਾਰ ਮੁਰਦਾਬਾਦ।
ਔਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਆਪਣੇ ਪੱਲੇ ਕੋਈ ਨਹੀਂ। ਬਾਹਰ ਤੋਂ ਆਏ ਜਿਹੜੇ ਝਾੜੂ ਹੈਗੇ ਨੇ, ਉਹਦੇ ਨਾਲ ਦਿੱਲੀ ਤੋਂ ਆਏ, ਉੱਥੋਂ ਹਾਰ ਕੇ ਆਏ ਨੇ, ਉਹ ਸਰਕਾਰ ਚਲਾ ਰਹੇ ਨੇ, ਪੰਜਾਬ ਦਾ ਭੱਠਾ ਉਠਾ ਰਹੇ ਨੇ। ਆਓ ਰਲ ਕੇ ਮੈਂ ਭਾਰਤੀ ਜਨਤਾ ਪਾਰਟੀ ਤੇ ਲੋਕਾਂ ਨੂੰ ਜਾਗਰੂਕ ਕਰੀਏ ਕਿ ਪੰਜਾਬ ਦਾ ਭਲਾ ਇਸ ਸਰਕਾਰ ਨੂੰ ਦਫਾ ਕਰਨ ਦੇ ਵਿੱਚ ਹੈ।
ਔਰ ਇੱਕ ਡੈਮੋਕ੍ਰੇਸੀ ਦੀਆਂ ਗੱਲਾਂ ਕਰਨ ਵਾਲੇ, ਡੈਮੋਕ੍ਰੇਸੀ ਏਡਾ ਵੱਡਾ ਸਾਡਾ ਦੇਸ਼ ਆ, ਉਹਦੀਆਂ ਗੱਲਾਂ ਕਰਨ ਵਾਲਾ ਭਗਵੰਤ ਮਾਨ ਸਾਡੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੋਂ ਇੰਨਾ ਘਬਰਾ ਗਿਆ ਵੀ ਉਹਨੇ ਉਹਨਾਂ ਦੇ ਉੱਤੇ ਦਮਨਕਾਰੀ ਨੀਤੀ ਕਰਕੇ ਉਹਨਾਂ ਨੂੰ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ, ਕਤਲੇਆਮ ਕਰਨ ਦਾ ਇੱਕ ਕੰਮ ਕੀਤਾ ਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਵਿੱਚ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਅਗਵਾਈ ਹੇਠ ਕੇਂਦਰ ਸਰਕਾਰ ਦੀਆਂ ਗਰੀਬ ਅਤੇ ਲੋੜਵੰਦਾਂ ਲਈ ਚਲਾਈਆਂ ਸਕੀਮਾਂ ਬੰਦ ਕਰਨ ਦੇ ਵਿਰੋਧ ਵਿੱਚ ਪੰਜਾਬ ਦੀ ਭਗਵੰਤ ਮਾਨ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਭਾਜਪਾ ਵਰਕਰਾਂ ਨੇ ਰੋਸ ਪ੍ਰਗਟਾਇਆ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਕੇਂਦਰ ਦੀਆਂ ਉਹਨਾਂ ਸਕੀਮਾਂ ਨੂੰ ਬੰਦ ਕਰਕੇ ਲੋਕਾਂ ਨਾਲ ਵੱਡਾ ਵੈਰ ਖੱਟਿਆ, ਜਿਹੜੀਆਂ ਸਿੱਧੇ ਤੌਰ ਤੇ ਲੋੜਵੰਦਾਂ ਦੇ ਹਿੱਤ ਵਿੱਚ ਸਨ। ਵਰਕਰਾਂ ਨੇ ਦੱਸਿਆ ਹੈ ਕਿ ਚਾਹੇ ਗਰੀਬਾਂ ਲਈ ਸਹੂਲਤਾਂ, ਆਯੁਸ਼ਮਾਨ ਕਾਰਡ ਦੀ ਯੋਜਨਾ, ਨੀਲੇ ਕਾਰਡ ਜਾਂ ਕਿਸਾਨਾਂ ਲਈ ਸਨਮਾਨ ਨਿਧੀ, ਇਹ ਸਾਰੀਆਂ ਕੇਂਦਰੀ ਯੋਜਨਾਵਾਂ ਲਾਭਪਾਤਰੀਆਂ ਨੂੰ ਰਾਹਤ ਦੇ ਰਹੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਪਰੰਤੂ ਪੰਜਾਬ ਸਰਕਾਰ ਨੇ ਇਹਨਾਂ ਨੂੰ ਬੰਦ ਕਰਕੇ ਆਮ ਲੋਕਾਂ ਨੂੰ ਵੱਡੇ ਨੁਕਸਾਨ ਦਾ ਸਾਹਮਣਾ ਕਰਵਾਇਆ। ਭਾਜਪਾ ਵਰਕਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਉਹ ਹਰ ਹਾਲ ਵਿੱਚ ਲੋਕਾਂ ਦੇ ਹੱਕ ਲਈ ਖੜੇ ਰਹਿਣਗੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਸਰਕਾਰ ਜਾਂ ਪੁਲਿਸ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕਰੇਗੀ, ਤਦ ਵੀ ਪਾਰਟੀ ਵਰਕਰ ਡਟ ਕੇ ਮੁਕਾਬਲਾ ਕਰਨਗੇ। ਵਰਕਰਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਸਰਕਾਰ ਲੰਬੇ ਸਮੇਂ ਤੱਕ ਨਹੀਂ ਚੱਲੇਗੀ ਅਤੇ ਲੋਕਾਂ ਦੇ ਹੱਕ ਲਈ ਉਹ ਹਰ ਮੋਰਚੇ ਤੇ ਆਪਣੀ ਆਵਾਜ਼ ਬੁਲੰਦ ਕਰਨਗੇ। ਔਰ ਇਸ ਮੌਕੇ ਭਾਜਪਾ ਵਰਕਰਾਂ ਅਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਸਾਡੇ ਸਹਿਯੋਗੀ ਨਾਲ ਖਾਸ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਸੈਂਟਰ ਦੀਆਂ ਸਕੀਮਾਂ ਜੋ ਚੱਲ ਰਹੀਆਂ, ਉਹਨਾਂ ਦੇ ਬਾਰੇ ਕੁਝ ਨਹੀਂ ਕੀਤਾ ਜਾ ਰਿਹਾ ਸੀ। ਭਾਰਤੀ ਜਨਤਾ ਪਾਰਟੀ ਨੇ ਪਿੰਡ ਪਿੰਡ ਜਾ ਕੇ, ਹਰ ਵਾਰਡ 'ਚ ਜਾ ਕੇ ਇਹ ਤਹੱਈਆ ਕੀਤਾ ਕਿ ਸੈਂਟਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਈਏ, ਲੋਕਾਂ ਦਾ ਲੋਕਾਂ ਨੂੰ ਸੈਂਟਰ ਦੀਆਂ ਸਕੀਮਾਂ, ਚਾਹੇ ਗਰੀਬ ਦੀ ਆਉਣ, ਘਰ ਬਣਾਉਣ ਦੀ ਸਕੀਮ ਹੋਵੇ, ਆਯੁਸ਼ਮਾਨ ਕਾਰਡ ਹੋਣ, ਲੇਬਰ ਕਾਰਡ ਹੋਣ, ਹੋਰ ਬਹੁਤ ਸਾਰੀਆਂ ਸਕੀਮਾਂ ਜਿਹਨਾਂ ਦਾ ਲੋਕਾਂ ਨੂੰ ਫਾਇਦਾ ਹੋ ਸਕਦਾ, ਉਹਨੂੰ ਕਰਨ ਲਈ ਕੈਂਪ ਲਾਣੇ ਸ਼ੁਰੂ ਕੀਤੇ ਸੀ। ਔਰ ਪਤਾ ਨਹੀਂ ਪੰਜਾਬ ਸਰਕਾਰ ਨੇ ਧੱਕੇ ਨਾਲ ਇਹ ਕੈਂਪ ਬੰਦ ਕਰਾਏ ਔਰ ਜਿਹੜੇ ਸਾਡੇ ਵੱਡੇ ਅਧਿਕਾਰੀ ਨੇ ਉਹਨਾਂ ਨੂੰ ਅਰੈਸਟ ਵੀ ਕੀਤਾ। ਇਹਦੀ ਅਸੀਂ ਜਿੰਨੇ ਵੀ ਜ਼ੋਰਦਾਰ ਸ਼ਬਦਾਂ ਨਾਲ ਨਿੰਦਿਆ ਕਰੀਏ ਥੋੜ੍ਹੀ ਹੈ।
ਚਾਹੀਦਾ ਤਾਂ ਇਹ ਸੀ ਪੰਜਾਬ ਸਰਕਾਰ ਇਹਦੀ ਪ੍ਰੋਪਗੈਂਡਾ ਕਰਦੀ, ਲੇਕਿਨ ਉਹ ਉਹਨਾਂ ਨੇ ਪੁੱਠਾ ਕੰਮ ਕੀਤਾ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਔਰ ਬੀਜੇਪੀ ਦੇ ਜਿਹੜੇ ਸਾਰੇ ਵਰਕਰਸ ਹੈ, ਇਹ ਦ੍ਰਿੜ ਸੰਕਲਪ ਨੇ ਕਿ ਅਸੀਂ ਇਹ ਕੈਂਪ ਲਾਵਾਂਗੇ, ਲੋਕਾਂ ਤੱਕ ਸਕੀਮਾਂ ਲੈ ਕੇ ਜਾਵਾਂਗੇ ਤਾਂ ਕਿ ਗਰੀਬ ਲੋਕ, ਦਲਿਤ ਲੋਕ, ਬੈਕਵਰਡ ਕਲਾਸ ਦੇ ਲੋਕ, ਮਹਿਲਾਵਾਂ, ਕਿਸਾਨ ਇਹ ਸਾਰੀਆਂ ਸਕੀਮਾਂ ਦਾ ਫਾਇਦਾ ਲੈ ਸਕਣ। ਔਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਆਪਣੇ ਪੱਲੇ ਕੁਝ ਨਹੀਂ। ਬਾਹਰ ਤੋਂ ਆਏ ਜਿਹੜੇ ਧਾੜਵੀ ਹੈਗੇ ਨੇ, ਇਹਦੇ ਨਾਲ ਦਿੱਲੀ ਤੋਂ ਆਏ, ਉੱਥੋਂ ਹਾਰ ਕੇ ਆਏ ਨੇ, ਉਹ ਸਰਕਾਰ ਚਲਾ ਰਹੇ ਨੇ, ਪੰਜਾਬ ਦਾ ਭੱਠਾ ਬਿਠਾ ਰਹੇ ਨੇ। ਆਓ ਰਲ ਕੇ ਮੈਂ ਭਾਰਤੀ ਜਨਤਾ ਪਾਰਟੀ ਤੇ ਲੋਕਾਂ ਨੂੰ ਜਾਗਰੂਕ ਕਰੀਏ ਕਿ ਪੰਜਾਬ ਦਾ ਭਲਾ ਇਸ ਸਰਕਾਰ ਨੂੰ ਦਫਾ ਕਰਨ ਵਿੱਚ ਹੈ ਅਤੇ ਪੰਜਾਬ ਜਿਹੜੀਆਂ ਸੈਂਟਰ ਦੀਆਂ ਸਕੀਮਾਂ, ਇਹਦਾ ਵੱਧ ਤੋਂ ਵੱਧ ਲਾਭ ਲੋਕਾਂ ਤੱਕ ਅਸੀਂ ਪਹੁੰਚਾਉਣਾ ਹੈ। ਅਸੀਂ ਜਿਹੜੇ ਧੰਨਵਾਦ।
ਅੱਜ ਜੋ ਗਰੀਬ ਲੋਕਾਂ ਨੂੰ ਆਪਾਂ ਸਹੂਲਤਾਂ ਦੇਣ ਵਾਸਤੇ, ਲੋੜਵੰਦਾਂ ਨੂੰ ਸਹੂਲਤਾਂ ਦੇਣ ਵਾਸਤੇ ਕੇਂਦਰ ਸਰਕਾਰ ਵੱਲੋਂ ਜੋ ਸਕੀਮਾਂ ਚਲਾਈਆਂ ਜਾ ਰਹੀਆਂ ਸੀਗੀਆਂ, ਪਿੰਡ-ਪਿੰਡ ਜਾਣ ਦੀਆਂ, ਸ਼ਹਿਰ ਦੇ ਵਿੱਚ ਵਾਰਡ-ਵਾਰਡ ਜਾਣ ਦੀਆਂ, ਉਹ ਸਾਰੀਆਂ ਸ- ਅਹ ਕਿ ਪੰਜਾਬ ਸਰਕਾਰ ਨੇ ਬੰਦ ਕਰਾ ਕੇ ਇੱਕ ਸਮਝਦਾ ਮੈਂ ਵੀ ਉਹਨਾਂ ਨੇ ਬੈਰ ਖੱਟਿਆ ਆ ਲੋਕਾਂ ਦੇ ਨਾਲ, ਕਿਉਂਕਿ ਜਿਸ ਲੋੜਵੰਦ ਨੂੰ ਕੋਈ ਲੋੜ ਪੂਰੀ ਹੁੰਦੀ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਸੀ, ਚਾਹੇ ਉਹ ਅਹ, ਨੀਲੇ ਕਾਰਡ ਸੀ ਜਾਂ ਹੋਰ ਸਹੂਲਤਾਂ ਸੀਗੀਆਂ ਕਿਸਾਨਾਂ ਲਈ ਵੀ, ਸਨਮਾਨ ਅਹ, ਜਿਹਦੀ ਨਿਧੀ ਸੀਗੀ ਜਿਹੜੀ, ਉਹਦੇ ਵਿੱਚ ਉਹਨਾਂ ਨੂੰ ਪੈਨਸ਼ਨਸ ਮਿਲਣੀਆਂ ਸੀਗੀਆਂ, ਉਹ ਸਾਰੀਆਂ ਸਕੀਮਾਂ ਜਿਹੜੀਆਂ ਵਿੱਚ ਵਿਚਾਲੇ ਰਹਿ ਗਈਆਂ, ਬਹੁਤ ਵੱਡਾ ਨੁਕਸਾਨ ਹੋਇਆ। ਉਹਦੇ ਸੰਬੰਧੀ ਅੱਜ ਅਸੀਂ ਸਾਬਕਾ ਕੇਂਦਰੀ ਮੰਤਰੀ ਮਾਨਯੋਗ ਸੋਮ ਪ੍ਰਕਾਸ਼ ਦੀ ਅਗਵਾਈ ਦੇ ਵਿੱਚ ਪੁਤਲਾ ਸਾੜਿਆ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਜਿਹੜਾ ਸਾਡਾ ਇੱਕ ਇੱਕ ਵਰਕਰ ਆ, ਜਿੱਥੇ ਵੀ ਇਹ ਕਹਿਣਗੇ ਉੱਥੇ ਡਟ ਕੇ ਖੜਾ, ਉਹ ਚਾਹੇ ਫਿਰ ਸਾਡੇ ਤੇ ਪੁਲਿਸ ਕਾਰਵਾਈ ਕਰੇ ਜਾਂ ਹੋਰ ਤਰ੍ਹਾਂ ਦਾ ਜਿਹੜਾ ਵੀ ਕਾਰਵਾਈ ਕਰਨੀ ਚਾਹਣ, ਅਸੀਂ ਡਟ ਕੇ ਖੜੇ ਹਾਂ ਔਰ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਸਰਕਾਰ ਆ, ਇਹ ਜਲਦੀ ਚੱਲਦਾ ਬਣੂਗੀ ਔਰ ਜਿਹੜੀ ਚੰਗੀ ਸਰਕਾਰ ਆ ਉਹ ਆਊਗੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।